ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਮਹੱਲਾ ਪੰਜਵਾਂ। ਪ੍ਰਥਮੈ ਛੋਡੀ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਲੋਭ ਮੋਹ ਸਭ ਕੀਨੋ ਦੂਰੇ, ਪਾਰਮਾ ਬੈਸਨੋ ਪ੍ਰਭ ਏਕ ਹਜੂਰ। ਐਸੋ ਤਿਆਗੀ ਬਿਰਲਾ ਕੋਇ, ਹਰ ਹਰ ਨਾਮ ਜਪੈ ਜਨਕ ਸੋਇ। ਰਹਾਉ। ਹਮ ਬੁੱਧ ਕਾ ਛੋਡਿਆ ਸੰਗ, ਕਾਮ ਕ੍ਰੋਧ ਕਾ ਉਤਰਿਆ ਰੰਗ। ਨਾਮ ਧਿਆਈ ਹਰ ਹਰ ਹਰੈ, ਸਾਧ ਜਨਾ ਕੈ ਸੰਗ ਨਿਤਰੈ। ਬੈਰੀ ਮੀਤ ਹੋਏ ਸਮਾਨ, ਸਰਬ ਮੈਂ ਪੂਰਨ ਭਗਵਾਨ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਗੁਰ ਪੂਰੈ ਹਰਿ ਨਾਮ ਦ੍ਰਿੜਾਇਆ। ਕਰ ਕਿਰਪਾ ਜਿਹ ਰਾਖੈ ਆਪ, ਸੋਈ ਭਗਤ ਜਪੈ ਨਾਮ ਜਾਪੇ। ਮਨ ਪ੍ਰਗਾਸ ਗੁਰ ਤੇ ਮਤ ਲਈ, ਕਹੋ ਨਾਨਕ ਤਾ ਕੀ ਪੂਰੀ ਪਈ। ਭੈਰੋਂ ਮਹੱਲਾ ਪੰਜਵਾਂ। ਸੁਖ ਨਹੀਂ ਬਾਤੇ ਤਨ ਕਾਟੈ, ਸੁਖ ਨਹੀਂ ਪੀਕੈ ਨਿਰਤੇ ਨਾਟੈ। ਸੁਖ ਨਹੀਂ ਬਾਦੇ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਈ। ਸੋਗ ਸਾਜ ਆਨੰਦ ਲਹੋ, ਸਾਧ ਸੰਗਤ ਪਾਈਐ ਬੜ ਭਾਗੀ। ਹਰ ਹਰਿ ਗੁਰਮੁਖ ਹਰ ਹਰਿ ਨਾਮ ਕਹੋ ਰਹਾਉ। ਬੰਧਨ ਮਾਤ ਪਿਤਾ ਸਤਵੰਤਾ, ਬੰਧਨ ਕਰਮ ਧਰਮ ਹਉ ਕਰਤਾ। ਬੰਧਨ ਕਾਟਨ ਹਾਰ ਮਨ ਵਸੈ, ਤਉ ਸੁਖ ਪਾਵੈ ਨਿਜ ਘਰ ਵਸੈ। ਸਭ ਜਾਚਕ ਪ੍ਰਭ ਦੇਵਨਹਾਰ, ਗੁਣ ਨਿਧਾਨ ਬੇਅੰਤ ਭਾਰ। ਜਿਨੋ ਕਰਮ ਕਰੈ ਪ੍ਰਭ ਆਪਣਾ, ਹਰਿ ਹਰਿ ਨਾਮ ਤਿਨੈ ਜਨ ਜਪਨਾ। ਗੁਰ ਆਪਣੇ ਆਗੈ ਅਰਦਾਸ, ਕਰ ਕਿਰਪਾ ਪੁਰਖ ਗੁਣ ਤਾਸ। ਕਹੋ ਨਾਨਕ ਤੁਮਰੀ ਸਰਨਾਈ, ਜਿਉ ਭਾਵੈ ਤਿਉ ਰਖੋ ਗੁਸਾਈ। ਭੈਰੋਂ ਮਹੱਲਾ ਪੰਜਵਾਂ। ਗੁਰ ਮਿਲ ਤਿਆਗਿਓ ਦੂਜਾ ਭਾਉ। ਗੁਰਮੁਖ ਜਪਿਓ ਹਰਿ ਕਾ ਨਾਉ, ਬਿਸਰੀ ਚਿੰਤੇ ਨਾਮ ਰੰਗ ਲਾਗਾ। ਜਨਮ ਜਨਮ ਕਾ ਸੋਇਆ ਜਾਗਾ। ਕਰ ਕਿਰਪਾ ਆਪਣੀ ਸੇਵਾ ਲਾਈ, ਸਾਧੂ ਸੰਗ ਸਰਬ ਸੁਖ ਪਾਏ। ਰਹਾਉ। ਰੋਗ ਦੁਖ ਗੁਰ ਸਬਦ ਨਿਵਾਰੈ, ਨਾਮ ਔਖਦ ਮਨ ਭੀਤਰ ਸਾਰੇ। ਗੁਰ ਭੇਟਤ ਮਨ ਭਇਆ ਆਨੰਦੇ, ਸਰਬ ਨਿਧਾਨ ਨਾਮ ਭਗਵੰਤੇ। ਜਨਮ ਮਰਨ ਕੀ ਮਿਟੀ ਜਮ ਤਰਾਸ, ਸਾਧ ਸੰਗਤ ਊਂਦ ਕਮਲ ਵਿਗਾਸ। ਗੁਣ ਗਾਵਤ ਨਿਹਚਲ ਬਿਸਰਾਮ, ਪੂਰਨ ਹੋਏ ਸਗਲੇ ਕਾਮ। ਦੁਰਲਭ ਦੇਹ ਆਈ ਪਰਵਾਣੀ, ਸਫਲ ਹੋਈ ਜਪ ਹਰ ਹਰਿ ਨਾਮ। ਕਹੋ ਨਾਨਕ ਮਨ ਪ੍ਰਭ ਕਿਰਪਾ ਕਰੀ, ਸਾਸ ਗਰਾਸ ਜਪ ਹਰਿ ਹਰੀ। ਭੈਰੋ ਮਹੱਲਾ ਪੰਜਵਾਂ। ਸਭ ਤੇ ਉੱਚਾ ਜਾ ਕਾ ਨਾਮ, ਸਦਾ ਸਦਾ ਤਾ ਕੇ ਗੁਣ ਗਾਓ। ਜਿਸ ਸਿਮਰਤ ਸਗਲਾ ਦੁਖ ਜਾਏ, ਸਰਬ ਸੁਖ ਵਸੈ ਮਨ ਆਏ। ਸਿਮਰ ਮਨਾ ਤੂੰ ਸਾਚਾ ਸੋਏ, ਹਲਤ ਪਲਤ ਤੁਮਰੀ ਗਤ ਹੋਏ। ਰਹਾਉ। ਪੁਰਖ ਨਿਰੰਜਨ ਸਿਰਜਣਹਾਰੇ, ਜੀ ਜੰਤ ਦੇਵੈ ਆਹਾਰੇ। ਕੋਟ ਕਤੈ ਕਿਨ ਬਖਸ਼ਨਹਾਰੇ, ਭਗਤ ਭਾਈ ਸਦਾ ਨਿਤਾਰੇ।
ਸਾਚਾ ਧਨ ਸਾਚੀ ਵਡਿਆਈ, ਗੁਰ ਪੂਰੈ ਤੇ ਨਿਹਚਲ ਮਤ ਪਾਈ। ਕਰ ਕਿਰਪਾ ਜੇ ਰਾਖਨ ਹਾਰਾ, ਤਾ ਕਾ ਸਗਲ ਮਿਟੈ ਅੰਧਿਆਰਾ। ਪਾਰ ਬ੍ਰਹਮ ਸਿਉ ਲਾਗੋ ਧਿਆਨੇ, ਪੂਰਨ ਪੂਰ ਰਹਿਓ ਨਿਰਵਾਣੇ। ਭਰਮ ਭਉ ਮੀਟ ਮਿਟੈ ਗੋਪਾਲੇ, ਭਰਮ ਭਉ ਭੇ ਮੀਟ ਮਿਲੈ ਗੋਪਾਲੇ। ਨਾਨਕ ਕੋ ਗੁਰ ਭਈ ਦਿਆਲ, ਨਾਨਕ ਕੋ ਗੁਰ ਭਈ ਦਇਆਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।